ਜਿਵੇਂ ਪ੍ਰਾਪਰਟੀ ਗੁਰੂ rajwant singh mohali ਹੋਰਾਂ ਨੇ ਲਿਖੀ ਹੈਗੀ ਆ, ਇਹਦੇ ਵਿੱਚ ਤੁਸੀਂ ਵੀ ਪ੍ਰਾਪਰਟੀ ਬਾਰੇ ਜਿਹੜਾ ਤੁਹਾਨੂੰ ਸਾਰਾ ਕੁਝ ਦੱਸਿਆ ਜਾਊਗਾ। ਤਿੰਨ ਕਿਤਾਬਾਂ ਨੇ, ਜੇ ਠਾਣ ਲਓ ਤਾਂ ਜਿੱਤ, rajwant singh mohali ਦੀ ਪ੍ਰਾਪਰਟੀ ਕਾਰੋਬਾਰ ਤੋਂ ਖੁਸ਼ਹਾਲੀ, ਤੇ ਨਾਲ ਤੀਜੀ ਕਿਤਾਬ ਹੈ ਪ੍ਰਾਪਰਟੀ ਗੁਰੂ। ਕਈ ਲੋਕੀ ਹੁੰਦੇ ਆ ਜਿਹੜੇ ਬਿਜ਼ਨਸ ਦੇ ਨਾਲ ਸੰਬੰਧਿਤ ਕਿਤਾਬਾਂ ਮੰਗਦੇ ਹੁੰਦੇ ਆ, ਜਾਂ ਜਿਵੇਂ ਆਪਣੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੁਖਰਾਜ ਕੈਫੇ ਵਰਲਡ publication ਤੋਂ। ਅੱਜ ਆਪਾਂ ਹੈਗੇ ਆ caliber publication ਦੇ ਸਟਾਲ 'ਤੇ। ਤੇ ਤੁਹਾਨੂੰ ਪਤਾ ਹੈ, ਤੁਸੀਂ ਬਹੁਤ ਸਾਰੇ ਦੋਸਤ ਮਿੱਤਰ ਜਾਣਦੇ ਆ, ਬਹੁਤ ਸਾਲ ਹੋ ਗਏ ਆਪਾਂ ਨੂੰ ਕਿਤਾਬਾਂ ਨਾਲ ਜੁੜਿਆਂ ਨੂੰ ਤੇ ਕਿਤਾਬਾਂ ਬਾਰੇ ਅਕਸਰ ਗੱਲ ਕਰਦੇ ਰਹੀਦਾ। ਤੇ ਅੱਜ ਆਪਾਂ ਕੁਝ ਕਿਤਾਬਾਂ ਨੇ ਮੇਰੇ ਹੱਥ ਵਿੱਚ, ਤਿੰਨ ਕਿਤਾਬਾਂ ਨੇ, ਜੇ ਠਾਣ ਲਓ ਤਾਂ ਜਿੱਤ, rajwant singh mohali ਦੀ ਪ੍ਰਾਪਰਟੀ ਕਾਰੋਬਾਰ ਤੋਂ ਖੁਸ਼ਹਾਲੀ, ਤੇ ਨਾਲ ਤੀਜੀ ਕਿਤਾਬ ਹੈ ਪ੍ਰਾਪਰਟੀ ਗੁਰੂ। ਤੁਸੀਂ ਜਾਣਦੇ ਹੋ ਵੀ ਕਿਤਾਬਾਂ ਦੇ ਸੰਦਰਭ ਦੇ ਵਿੱਚ ਅਸੀਂ ਕੇਵਲ ਕੱਲੀਆਂ ਸਾਹਿਤਿਕ ਕਿਤਾਬਾਂ ਦੇ ਨਾਲ ਹੀ ਨਹੀਂ ਜੁੜੇ ਰਹਿੰਦੇ। ਕਈ ਲੋਕੀ ਹੁੰਦੇ ਆ ਜਿਹੜੇ ਬਿਜ਼ਨਸ ਦੇ ਨਾਲ ਸੰਬੰਧਿਤ ਕਿਤਾਬਾਂ ਮੰਗਦੇ ਹੁੰਦੇ ਆ, ਜਾਂ ਜਿਵੇਂ ਆਪਣੇ ਬਾਹਰਲੇ writer ਹੈਗੇ ਆ, ਜਿਵੇਂ ਸਵੇਟ ਮਾਰਡਨ ਹੈਗਾ ਹੈ ਨਾ, ਤਾਂ ਜਾਂ ਹੋਰ ਜਿਹੜੇ ਵਧੀਆ ਮੋਟੀਵੇਸ਼ਨਲ ਸਪੀਕਰ ਆ, ਉਹਨਾਂ ਦੀਆਂ ਕਿਤਾਬਾਂ ਅਸੀਂ ਅਕਸਰ ਪੜ੍ਹਦੇ ਰਹਿੰਦੇ ਹਾਂ। ਪਰ ਪਹਿਲੀ ਵਾਰੀ ਮੈਨੂੰ ਲੱਗਦਾ ਇਹ ਪੰਜਾਬ ਦੇ ਵਿੱਚ ਜਿਹੜੇ ਸਾਡੇ punjabi writer ਵੱਲੋਂ ਆ, ਜਿਵੇਂ ਪ੍ਰਾਪਰਟੀ ਗੁਰੂ rajwant singh mohali ਹੋਰਾਂ ਨੇ ਲਿਖੀ ਹੈਗੀ ਆ, ਇਹਦੇ ਵਿੱਚ ਤੁਸੀਂ ਵੀ ਪ੍ਰਾਪਰਟੀ ਬਾਰੇ ਜਿਹੜਾ ਤੁਹਾਨੂੰ ਸਾਰਾ ਕੁਝ ਦੱਸਿਆ ਜਾਊਗਾ। ਇਹਦੇ ਵਿੱਚ ਸਾਰੇ ਗੁਣ ਕੀ ਆ, ਵੀ ਕਿੱਦਾਂ ਦੀ ਤੁਹਾਨੂੰ ਪ੍ਰਾਪਰਟੀ ਖਰੀਦਣੀ ਚਾਹੀਦੀ ਹੈ, ਮੌਕੇ 'ਤੇ ਕਿਹੜੀ ਜਗ੍ਹਾ ਤੁਹਾਨੂੰ ਫਾਇਦੇਮੰਦ ਰਹੇਗੀ, ਉਹਦੇ ਵਿੱਚ ਜਿਹੜੇ ਕਾਨੂੰਨੀ ਨੁਕਤੇ ਹੁੰਦੇ ਆ ਉਹ ਵੀ ਉਹਦੇ ਬਾਰੇ ਦੱਸਿਆ ਗਿਆ। ਤੁਸੀਂ ਦੇਖ ਸਕਦੇ ਹੋ ਕਿਤਾਬ ਦੇ ਟਾਈਟਲ ਦੇ ਉੱਪਰ ਹੀ ਇਹ ਸਾਰਾ ਕੁਝ ਲਿਖਿਆ ਹੋਇਆ। ਕਿਤਾਬ ਦਾ ਨਾਮ ਹੈ ਪ੍ਰਾਪਰਟੀ ਗੁਰੂ, ਖਰੀਦਦਾਰ ਖਬਰਦਾਰ, ਪਹਿਲਾਂ ਮਕਾਨ ਜਾਂ ਦੁਕਾਨ। ਤੁਸੀਂ ਪਹਿਲਾਂ ਮਕਾਨ ਜਾਂ ਦੁਕਾਨ ਚੋਂ ਕੀ ਚੁਣਨਾ, ਇਹਦੇ ਬਾਰੇ ਤੁਸੀਂ ਕਦੇ ਆਪ ਸੋਚੋ ਪਹਿਲਾਂ ਵੀ ਮਕਾਨ ਸਾਡੇ ਲਈ ਓਡਾ ਜ਼ਰੂਰੀ ਨਹੀਂ ਹੈ। ਜੇ ਤੁਸੀਂ ਦੁਕਾਨ ਖਰੀਦਦੇ ਹੋ ਤਾਂ ਦੁਕਾਨ ਤੁਹਾਨੂੰ ਜਿਹੜਾ ਉਹ ਪੈਸਾ ਉਪਲਬਧ ਕਰਾਏਗੀ, ਤੁਹਾਨੂੰ ਅੱਗੇ ਸਫਲ ਕਰੇਗੀ, ਤੇ ਉਹਦੇ ਲਈ ਤੁਸੀਂ ਫਿਰ ਆਪਣਾ ਮਕਾਨ ਵੀ ਹੈ ਜਿਹੜਾ ਉਹ ਖਰੀਦ ਸਕਦੇ ਹੋ। ਫਿਰ ਇਹਦੇ ਵਿੱਚ ਇੰਤਕਾਲ ਕਿਉਂ ਜ਼ਰੂਰੀ ਆ, ਜਿਹੜਾ ਇੰਤਕਾਲ, ਇੱਦਾਂ ਦੇ ਜਿਹੜੇ ਨੁਕਤੇ ਹੈਗੇ ਉਹ ਬਹੁਤ ਹੀ ਕਮਾਲ ਦੇ ਨੁਕਤੇ ਆ। ਤੇ ਤੁਸੀਂ ਇਹ ਪ੍ਰਾਪਰਟੀ ਗੁਰੂ ਜਿਹੜੀ ਕਿਤਾਬ ਹੈ, ਇਹ ਸਾਡੇ caliber publication ਤੋਂ ਪ੍ਰਕਾਸ਼ਿਤ ਹੋਈ ਹੈ ਤੇ ਸਾਥੋਂ ਵੀ ਖਰੀਦ ਸਕਦੇ ਹੋ ਤੁਸੀਂ ਇਹ ਕਿਤਾਬ। ਇਹਦੇ ਬਾਰੇ ਗੱਲ ਕੀਤੀ ਸੀ ਆਪਾਂ ਪ੍ਰਾਪਰਟੀ ਗੁਰੂ ਬਾਰੇ। ਤੇ ਹੁਣ ਤੁਸੀਂ ਮੈਂ ਤੁਹਾਨੂੰ ਦੱਸਾਂ ਦੂਜੀ ਕਿਤਾਬ ਹੈ ਜਿਹੜੀ, ਪ੍ਰਾਪਰਟੀ ਕਾਰੋਬਾਰ ਤੋਂ ਖੁਸ਼ਹਾਲੀ। ਜਿਹੜਾ ਆਪਾਂ ਕੋਈ ਵੀ ਕਾਰੋਬਾਰ ਕਰਦੇ ਹਾਂ, ਆਪਾਂ ਚਿਹਰੇ ਤੇ ਆਪਣੇ ਤੇ ਮੁਸਕਾਨ ਲਿਆਉਣ ਲਈ ਕਰਦੇ ਹਾਂ, ਹਨਾ? ਕਿਉਂਕਿ ਜਿੰਨਾ ਚਿਰ ਮੁਸਕਾਨ ਨਹੀਂ ਹੋਊਗੀ ਤਾਂ ਅਸੀਂ ਦੁਖੀ ਰਵਾਂਗੇ। ਮੁਸਕਾਨ ਕਿੱਥੋਂ ਪੈਦਾ ਹੁੰਦੀ ਹੈ? ਕਈ ਕਾਰਨ ਹੁੰਦੇ ਆ, ਪਰ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਮੁੱਖ ਲੋੜ ਹੈ ਉਹ ਪੈਸਾ ਹੈ, ਹਨਾ? ਪੈਸੇ ਸਾਡੀ ਜੇਬ 'ਚ ਹੋਣਗੇ ਤਾਂ ਉਹ ਮੁਸਕਾਨ ਹੈ ਜਿਹੜੀ ਉਹ ਸਾਡੇ ਚਿਹਰੇ ਤੇ ਸਮਾਈਲ ਬਣੀ ਰਹੂਗੀ। ਉਹ ਸਾਹਿਤਕ ਹਲਕਿਆਂ ਦੇ ਵਿੱਚ ਜਿਹੜੀ ਮੁਸਕਾਨ ਹੈ, ਰਿਸ਼ਤਿਆਂ ਦੇ ਪ੍ਰਤੀ ਜਿਹੜੀ ਉਹ ਹੈ, ਉਹ ਵੱਖਰੀ ਦੌੜ ਹੈ ਇੱਕ, ਇਹ ਇੱਕ ਵੱਖਰੀ ਦੌੜ ਆ। ਤੇ ਮੈਂ ਸੋਚਦਾ ਹੁੰਦਾ ਜਦੋਂ ਜਿਹੜਾ ਖਾਲੀ ਬਟੂਆ ਹੁੰਦਾ ਨਾ, ਉਹ ਸਾਡੇ ਸਫ਼ਰ ਤੇ ਬਹੁਤ ਭਾਰੂ ਪੈ ਜਾਂਦਾ ਹੁੰਦਾ। ਜਦੋਂ ਬਟੂਆ ਭਰਿਆ ਹੋਵੇ ਤਾਂ ਤੁਹਾਡੇ ਰਿਸ਼ਤੇ ਵੀ ਸੁਖਾਵੇਂ ਰਹਿੰਦੇ ਆ, ਹੋਰ ਜਿਹੜੀ ਜ਼ਿੰਦਗੀ ਆ ਤੁਹਾਡੀ ਉਹ ਵੀ ਬਹੁਤ ਸੋਹਣੀ ਲੰਘਦੀ ਆ। ਤੇ ਇਹ ਵੀ rajwant singh mohali ਜੀ ਹੋਰਾਂ ਦੁਆਰਾ ਲਿਖੀ ਗਈ ਕਿਤਾਬ ਹੈ, ਬਹੁਤ ਸੋਹਣੀ ਪੰਜਾਬੀ ਦੇ ਵਿੱਚ ਇਹਨਾਂ ਦੀ ਚਰਚਾ ਹੈ। ਤੇ ਇਹ ਕਿਤਾਬ ਵੀ ਤੁਸੀਂ ਜ਼ਰੂਰ ਖਰੀਦ ਕੇ ਪੜ੍ਹਿਓ। ਤੇ ਜਿੱਥੇ ਜਿੱਥੇ ਅਸੀਂ ਹੋਰ ਪੜ੍ਹਦੇ ਹਾਂ, ਜਿਵੇਂ ਸਵੀਟ ਮਾਡਰਨ ਹੋਰਾਂ ਦੀਆਂ ਸਵੈ ਭਰੋਸੇ ਦਾ ਚਮਤਕਾਰ ਆ ਤੇ ਆਤਮ ਵਿਸ਼ਵਾਸ ਕਿਵੇਂ ਬਣਾਈਏ ਜਾਂ ਹੋਰ ਕਿਤਾਬਾਂ ਨੇ, ਉਹ ਵੀ ਆਪਾਂ ਪੜ੍ਹਦੇ ਹਾਂ, ਤਾਂ ਇਹ ਨਾਲ ਨਾਲ ਇਹਨਾਂ ਕਿਤਾਬਾਂ ਨੂੰ ਵੀ ਸਾਨੂੰ ਪੜ੍ਹਨਾ ਚਾਹੀਦਾ। ਤੇ ਤੀਜੀ ਕਿਤਾਬ ਹੈ not mad so sad, ਜੇ ਠਾਣ ਲਓ ਤਾਂ ਜਿੱਤ। ਕਿਆ ਬਾਤ ਹੈ! ਤੁਸੀਂ ਕਿਤਾਬ ਦੇ ਟਾਈਟਲ ਤੋਂ ਹੀ ਸਮਝ ਸਕਦੇ ਹੋ, ਹਨਾ? ਜੋ ਠਾਣ ਲਓ ਕਹਿੰਦੇ ਤਾਂ ਜਿੱਤ ਤੁਹਾਡੀ ਕਿਤੇ ਨਹੀਂ ਗਈ। ਜੇ ਤੁਸੀਂ ਆਪਣੇ ਮਨ ਦੇ ਵਿੱਚ ਇੱਕ ਪੱਕਾ ਜਿਹੜਾ ਦ੍ਰਿੜ ਇਰਾਦਾ ਹੈ ਉਹ ਤੁਸੀਂ ਬਣਾ ਲੈਂਦੇ ਹੋ ਤਾਂ ਤੁਹਾਨੂੰ ਇਹ ਵੱਡੇ ਤੋਂ ਵੱਡੇ ਅੱਜ ਸਿੱਧ ਹੋ ਚੁੱਕਿਆ ਵੀ ਕੋਈ ਵੀ ਨਹੀਂ ਹਰਾ ਸਕਦਾ। ਤੁਸੀਂ ਜੋ ਵੀ ਚਾਹੁੰਦੇ ਹੋ ਉਹ ਪਾ ਸਕਦੇ ਹੋ। ਇਹ ਕਿਤਾਬ ਤੁਹਾਨੂੰ ਹੋਰ ਵੀ ਉਹਦੇ ਜਿਹੜੇ ਅੱਗੇ ਵੱਲ ਲੈ ਕੇ ਜਾਊ, ਤੁਹਾਡੇ ਨਿਸ਼ਾਨੇ ਵੱਲ ਲੈ ਕੇ ਜਾਊਗੀ। ਕਹਿੰਦਾ ਇਹ ਕਿਤਾਬ ਪੜ੍ਹਨ ਤੋਂ ਬਾਅਦ ਮੇਰੇ ਅੰਦਰੋਂ ਇਹ ਆਵਾਜ਼ ਨਿਕਲਦੀ ਹੈ, ਸਾਡੇ ਕੋਲ ਵੀ ਅਸਲ ਖੁਸ਼ੀ ਬੇਹਿਸਾਬ ਹੁੰਦੀ ਜੇ ਸਾਡੇ ਕੋਲ ਪਹਿਲਾਂ ਤੋਂ ਹੀ ਇਹ ਕਿਤਾਬ ਹੁੰਦੀ, ਜੇ ਸਾਡੇ ਕੋਲ ਪਹਿਲਾਂ ਤੋਂ ਹੀ ਇਹ ਕਿਤਾਬ ਹੁੰਦੀ। ਇਹ ਕਿਤਾਬ ਹੈ ਜਿਹੜੀ, ਕਿਆ ਬਾਤ ਹੈ! ਉੱਤੇ ਦੇਖੋ ਚੈਸ ਦਾ ਜਿਹੜਾ ਲੋਗੋ ਬਣਿਆ ਹੋਇਆ ਹੈ ਨਾ, ਚੈਸ ਦੇ ਵਿੱਚ ਇੱਕ ਛੋਟਾ ਜਿਹਾ ਪਿਆਦਾ ਵੱਡੇ ਰਾਜੇ ਨੂੰ ਹਰਾ ਸਕਦਾ। ਤਾਂ ਇਹੀ ਸਾਡੀ ਜ਼ਿੰਦਗੀ ਹੈ। ਇਹਦੇ ਵਿੱਚ ਤੁਸੀਂ ਕੀ ਕਰਨਾ ਹੈ, ਕਿਵੇਂ ਕਰਨਾ ਹੈ, ਉਹ ਤੁਹਾਡੇ ਇਰਾਦਿਆਂ ਨੂੰ ਦ੍ਰਿੜ ਕਰਨ ਲਈ ਤੁਸੀਂ ਕਿਤਾਬ ਪੜ੍ਹੋਗੇ ਤਾਂ ਤੁਸੀਂ ਹੋਰ ਵੀ ਮੋਟੀਵੇਟ ਹੋਵੋਗੇ, ਅੰਦਰੋਂ ਮੋਟੀਵੇਸ਼ਨ ਲੈ ਕੇ ਤੁਸੀਂ ਅੱਗੇ ਵਧੋਗੇ। ਸ਼ੁਕਰੀਆ ਦੋਸਤੋ, ਜ਼ਰੂਰ ਸਾਡੇ ਕੋਲੋਂ ਇਹ ਕਿਤਾਬਾਂ ਤੁਸੀਂ ਕੈਲੀਬਰ ਪ੍ਰਕਾਸ਼ਨ ਤੋਂ ਤੇ ਸਾਡੇ ਆਪਣੇ ਤੋਂ ਮੰਗਵਾ ਸਕਦੇ ਹੋ, ਮੇਰੇ ਤੋਂ ਮੰਗਵਾ ਸਕਦੇ ਹੋ। ਸਕਰੀਨ ਦੇ ਉੱਤੇ ਤੁਹਾਨੂੰ ਨੰਬਰ ਮਿਲ ਜਾਣਗੇ। ਸ਼ੁਕਰੀਆ, ਬਹੁਤ ਮਿਹਰਬਾਨੀ।